ਪਿਆਰ, ਵਿਆਹ ਤੇ ਧੋਖੇ ਦੇ ਕਈ ਮਾਮਲਿਆਂ ਤੋਂ ਬਾਅਦ ਹੱਤਿਆ ਦਾ ਮਾਮਲਾ ਸਾਹਮਣੇ ਆਉਂਦਾ ਸੀ ਤੇ ਦੇਖਿਆ ਜਾਂਦਾ ਸੀ ਕਿ ਸੂਟਕੇਸ ਦੇ ਵਿੱਚ ਡੈੱਡ ਬੋਡੀ ਛਿਪਾ ਕੇ ਕਿੱਥੇ ਦੂਰ ਸੁੱਟ ਦਿੱਤੀ ਗਈ ਹੈ ਜਾਂ ਕੋਈ ਫੜਿਆ ਜਾਂਦਾ ਹੈ। ਪਰ ਹੁਣ ਅਜਿਹਾ ਮਾਮਲਾ ਸਾਹਮਣੇ ਹਰਿਆਣਾ ਤੋਂ ਆਇਆ ਹੈ, ਜਿੱਥੇ ਜਿੰਦਾ ਕੁੜੀ ਨੂੰ ਉਹਦਾ ਬॉयਫ੍ਰੈਂਡ ਬॉयਜ਼ ਹੋਸਟਲ ਦੇ ਵਿੱਚ ਇੱਕ ਸੂਟਕੇਸ ਦੇ ਵਿੱਚ ਪੈਕ ਕਰਕੇ ਲੈ ਕੇ ਜਾ ਰਿਹਾ। ਇਹ ਮਾਮਲਾ ਇੱਕ ਕਾਲਜ ਦਾ ਦੱਸਿਆ ਜਾ ਰਿਹਾ ਹੈ ਤੇ ਇਹ ਵੀਡੀਓ ਹੁਣ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਦੇ ਵਿੱਚ ਇੱਕ ਸਟੂਡੈਂਟ ਸੂਟਕੇਸ ਦੇ ਵਿੱਚ ਇੱਕ ਕੁੜੀ ਨੂੰ ਛੁਪਾ ਕੇ ਹੋਸਟਲ ਦੇ ਵਿੱਚ ਲੈ ਕੇ ਜਾਂਦਾ ਹੋਇਆ ਦੱਸਿਆ ਜਾ ਰਿਹਾ ਹੈ ਤੇ ਸੁਰੱਖਿਆ ਕਰਮੀਆਂ ਨੇ ਸੂਟਕੇਸ ਦੀ ਜਦੋਂ ਜਾਂਚ ਕੀਤੀ ਤੇ ਉਸ ਦੇ ਅੰਦਰ ਲੁਕਾਈ ਹੋਈ ਕੁੜੀ ਫੜੀ ਗਈ। ਇਹ ਵੀਡੀਓ ਹੁਣ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਦਾਅਵਾ ਕੀਤਾ ਜਾ ਰਿਹਾ ਹੈ ਕਿ ਹਰਿਆਣਾ ਦੇ ਸੋਨੀਪਤ ਦੇ ਓਪੀ ਜਿੰਦਲ ਯੂਨੀਵਰਸਿਟੀ ਦਾ ਹੈ। ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਰੋਚਕ ਕਮੈਂਟਸ ਤੇ ਮੀਮਸ ਵੀ ਆ ਰਹੇ ਹਨ। ਅਜਿਹਾ ਮੰਨਿਆ ਜਾ ਰਿਹਾ ਹੈ ਕਿ ਲੜਕਾ ਸੂਟਕੇਸ ਦੇ ਵਿੱਚ ਆਪ ਦੀ ਪ੍ਰੇਮਿਕਾ ਨੂੰ ਛੁਪਾ ਕੇ ਹੋਸਟਲ ਦੇ ਵਿੱਚ ਲੈ ਕੇ ਜਾ ਰਿਹਾ ਸੀ। ਪਿਆਰ, ਵਿਆਹ ਤੇ ਧੋਖੇ ਦੇ ਕਈ ਮਾਮਲਿਆਂ ਤੋਂ ਬਾਅਦ ਹੱਤਿਆ ਦਾ ਮਾਮਲਾ ਸਾਹਮਣੇ ਆਉਂਦਾ ਸੀ ਤੇ ਦੇਖਿਆ ਜਾਂਦਾ ਸੀ ਕਿ ਸੂਟਕੇਸ ਦੇ ਵਿੱਚ ਡੈੱਡ ਬੋਡੀ ਛਿਪਾ ਕੇ ਕਿੱਥੇ ਦੂਰ ਸੁੱਟ ਦਿੱਤੀ ਗਈ ਹੈ ਜਾਂ ਕੋਈ ਫੜਿਆ ਜਾਂਦਾ ਹੈ। ਪਰ ਹੁਣ ਅਜਿਹਾ ਮਾਮਲਾ ਸਾਹਮਣੇ ਹਰਿਆਣਾ ਤੋਂ ਆਇਆ ਹੈ, ਜਿੱਥੇ ਜਿੰਦਾ ਕੁੜੀ ਨੂੰ ਉਹਦਾ ਬॉयਫ੍ਰੈਂਡ ਬॉयਜ਼ ਹੋਸਟਲ ਦੇ ਵਿੱਚ ਇੱਕ ਸੂਟਕੇਸ ਦੇ ਵਿੱਚ ਪੈਕ ਕਰਕੇ ਲੈ ਕੇ ਜਾ ਰਿਹਾ। ਇਹ ਮਾਮਲਾ ਇੱਕ ਕਾਲਜ ਦਾ ਦੱਸਿਆ ਜਾ ਰਿਹਾ ਹੈ ਤੇ ਇਹ ਵੀਡੀਓ ਹੁਣ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਦੇ ਵਿੱਚ ਇੱਕ ਸਟੂਡੈਂਟ ਸੂਟਕੇਸ ਦੇ ਵਿੱਚ ਇੱਕ ਕੁੜੀ ਨੂੰ ਛੁਪਾ ਕੇ ਹੋਸਟਲ ਦੇ ਵਿੱਚ ਲੈ ਕੇ ਜਾਂਦਾ ਹੋਇਆ ਦੱਸਿਆ ਜਾ ਰਿਹਾ ਹੈ ਤੇ ਸੁਰੱਖਿਆ ਕਰਮੀਆਂ ਨੇ ਸੂਟਕੇਸ ਦੀ ਜਦੋਂ ਜਾਂਚ ਕੀਤੀ ਤੇ ਉਸ ਦੇ ਅੰਦਰ ਲੁਕਾਈ ਹੋਈ ਕੁੜੀ ਫੜੀ ਗਈ। ਇਹ ਵੀਡੀਓ ਹੁਣ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਦਾਅਵਾ ਕੀਤਾ ਜਾ ਰਿਹਾ ਹੈ ਕਿ ਹਰਿਆਣਾ ਦੇ ਸੋਨੀਪਤ ਦੇ ਓਪੀ ਜਿੰਦਲ ਯੂਨੀਵਰਸਿਟੀ ਦਾ ਹੈ। ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਰੋਚਕ ਕਮੈਂਟਸ ਤੇ ਮੀਮਸ ਵੀ ਆ ਰਹੇ ਹਨ। ਅਜਿਹਾ ਮੰਨਿਆ ਜਾ ਰਿਹਾ ਹੈ ਕਿ ਲੜਕਾ ਸੂਟਕੇਸ ਦੇ ਵਿੱਚ ਆਪ ਦੀ ਪ੍ਰੇਮਿਕਾ ਨੂੰ ਛੁਪਾ ਕੇ ਹੋਸਟਲ ਦੇ ਵਿੱਚ ਲੈ ਕੇ। ਪਿਆਰ, ਵਿਆਹ ਤੇ ਧੋਖੇ ਦੇ ਕਈ ਮਾਮਲਿਆਂ ਤੋਂ ਬਾਅਦ ਹੱਤਿਆ ਦਾ ਮਾਮਲਾ ਸਾਹਮਣੇ ਆਉਂਦਾ ਸੀ ਤੇ ਦੇਖਿਆ ਜਾਂਦਾ ਸੀ ਕਿ ਸੂਟਕੇਸ ਦੇ ਵਿੱਚ ਡੈੱਡ ਬੋਡੀ ਛਿਪਾ ਕੇ ਕਿੱਥੇ ਦੂਰ ਸੁੱਟ ਦਿੱਤੀ ਗਈ ਹੈ ਜਾਂ ਕੋਈ ਫੜਿਆ ਜਾਂਦਾ ਹੈ। ਪਰ ਹੁਣ ਅਜਿਹਾ ਮਾਮਲਾ ਸਾਹਮਣੇ ਹਰਿਆਣਾ ਤੋਂ ਆਇਆ ਹੈ, ਜਿੱਥੇ ਜਿੰਦਾ ਕੁੜੀ ਨੂੰ ਉਹਦਾ ਬॉयਫ੍ਰੈਂਡ ਬॉयਜ਼ ਹੋਸਟਲ ਦੇ ਵਿੱਚ ਇੱਕ ਸੂਟਕੇਸ ਦੇ ਵਿੱਚ ਪੈਕ ਕਰਕੇ ਲੈ ਕੇ ਜਾ ਰਿਹਾ ਹੈ। ਇਹ ਮਾਮਲਾ ਇੱਕ ਕਾਲਜ ਦਾ ਦੱਸਿਆ ਜਾ ਰਿਹਾ ਹੈ ਤੇ ਇਹ ਵੀਡੀਓ ਹੁਣ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਦੇ ਵਿੱਚ ਇੱਕ ਸਟੂਡੈਂਟ ਸੂਟਕੇਸ ਦੇ ਵਿੱਚ ਇੱਕ ਕੁੜੀ ਨੂੰ ਛੁਪਾ ਕੇ ਹੋਸਟਲ ਦੇ ਵਿੱਚ ਲੈ ਕੇ ਜਾਂਦਾ ਹੋਇਆ ਦੱਸਿਆ ਜਾ ਰਿਹਾ ਹੈ ਤੇ ਸੁਰੱਖਿਆ ਕਰਮੀਆਂ ਨੇ ਸੂਟਕੇਸ ਦੀ ਜਦੋਂ ਜਾਂਚ ਕੀਤੀ ਤੇ ਉਸ ਦੇ ਅੰਦਰ ਲੁਕਾਈ ਹੋਈ ਕੁੜੀ ਫੜੀ ਗਈ। ਇਹ ਵੀਡੀਓ ਹੁਣ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਦਾਅਵਾ ਕੀਤਾ ਜਾ ਰਿਹਾ ਹੈ ਕਿ ਹਰਿਆਣਾ ਦੇ ਸੋਨੀਪਤ ਦੇ ਓਪੀ ਜਿੰਦਲ ਯੂਨੀਵਰਸਿਟੀ ਦਾ ਹੈ। ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਰੋਚਕ ਕਮੈਂਟਸ ਤੇ ਮੀਮਸ ਵੀ ਆ ਰਹੇ ਹਨ। ਅਜਿਹਾ ਮੰਨਿਆ ਜਾ ਰਿਹਾ ਹੈ ਕਿ ਲੜਕਾ ਸੂਟਕੇਸ ਦੇ ਵਿੱਚ ਆਪ ਦੀ ਪ੍ਰੇਮਿਕਾ ਨੂੰ ਛੁਪਾ ਕੇ ਹੋਸਟਲ ਦੇ ਵਿੱਚ ਲੈ ਕੇ ਜਾ ਰਿਹਾ ਸੀ। ਪਿਆਰ, ਵਿਆਹ ਤੇ ਧੋਖੇ ਦੇ ਕਈ ਮਾਮਲਿਆਂ ਤੋਂ ਬਾਅਦ ਹੱਤਿਆ ਦਾ ਮਾਮਲਾ ਸਾਹਮਣੇ ਆਉਂਦਾ ਸੀ ਤੇ ਦੇਖਿਆ ਜਾਂਦਾ ਸੀ ਕਿ ਸੂਟਕੇਸ ਦੇ ਵਿੱਚ ਡੈੱਡ ਬੋਡੀ ਛਿਪਾ ਕੇ ਕਿੱਥੇ ਦੂਰ ਸੁੱਟ ਦਿੱਤੀ ਗਈ ਹੈ ਜਾਂ ਕੋਈ ਫੜਿਆ ਜਾਂਦਾ ਹੈ। ਪਰ ਹੁਣ ਅਜਿਹਾ ਮਾਮਲਾ ਸਾਹਮਣੇ ਹਰਿਆਣਾ ਤੋਂ ਆਇਆ ਹੈ, ਜਿੱਥੇ ਜਿੰਦਾ ਕੁੜੀ ਨੂੰ ਉਹਦਾ ਬॉयਫ੍ਰੈਂਡ ਬॉयਜ਼ ਹੋਸਟਲ ਦੇ ਵਿੱਚ ਇੱਕ ਸੂਟਕੇਸ ਦੇ ਵਿੱਚ ਪੈਕ ਕਰਕੇ ਲੈ ਕੇ ਜਾ ਰਿਹਾ ਹੈ। ਇਹ ਮਾਮਲਾ ਇੱਕ ਕਾਲਜ ਦਾ ਦੱਸਿਆ ਜਾ ਰਿਹਾ ਹੈ ਤੇ ਇਹ ਵੀਡੀਓ ਹੁਣ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਦੇ ਵਿੱਚ ਇੱਕ ਸਟੂਡੈਂਟ ਸੂਟਕੇਸ ਦੇ ਵਿੱਚ ਇੱਕ ਕੁੜੀ ਨੂੰ ਛੁਪਾ ਕੇ ਹੋਸਟਲ ਦੇ ਵਿੱਚ ਲੈ ਕੇ ਜਾਂਦਾ ਹੋਇਆ ਦੱਸਿਆ ਜਾ ਰਿਹਾ ਹੈ ਤੇ ਸੁਰੱਖਿਆ ਕਰਮੀਆਂ ਨੇ ਸੂਟਕੇਸ ਦੀ ਜਦੋਂ ਜਾਂਚ ਕੀਤੀ ਤੇ ਉਸ ਦੇ ਅੰਦਰ ਲੁਕਾਈ ਹੋਈ ਕੁੜੀ ਫੜੀ ਗਈ। ਇਹ ਵੀਡੀਓ ਹੁਣ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਦਾਅਵਾ ਕੀਤਾ ਜਾ ਰਿਹਾ ਹੈ ਕਿ ਹਰਿਆਣਾ ਦੇ ਸੋਨੀਪਤ ਦੇ ਓਪੀ ਜਿੰਦਲ ਯੂਨੀਵਰਸਿਟੀ ਦਾ ਹੈ। ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਰੋਚਕ ਕਮੈਂਟਸ ਤੇ ਮੀਮਸ ਵੀ ਆ ਰਹੇ ਹਨ। ਅਜਿਹਾ ਮੰਨਿਆ ਜਾ ਰਿਹਾ ਹੈ ਕਿ ਲੜਕਾ ਸੂਟਕੇਸ ਦੇ ਵਿੱਚ ਆਪ ਦੀ ਪ੍ਰੇਮਿਕਾ ਨੂੰ ਛੁਪਾ ਕੇ ਹੋਸਟਲ ਦੇ ਵਿੱਚ ਲੈ ਕੇ ਜਾ ਰਿਹਾ ਸੀ।